ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ।
ਆ ਜਾ ਇੱਥੇ।
ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਰਾਣੀ ਵਲਾਹ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਚੋਹਲਾ ਸਾਹਿਬ ਦੇ ਬਿਲਕੁਲ ਨਜ਼ਦੀਕ ਪਿੰਡ ਰਾਣੀ ਵਲਾਹ ਤੁਸੀਂ ਵਿਜ਼ਿਟ ਕਰਨੀ ਆ। ਵੀਰ ਹਰਮਨ ਦੇ ਫਾਰਮ ਤੇ ਆਏ ਆ। ਸੋ ਪਹਿਲਾਂ ਵੀ ਆਪਾਂ ਬਹੁਤ ਸਾਰੇ ਪਸ਼ੂ ਤੁਹਾਨੂੰ ਇਸ ਫਾਰਮ ਤੋਂ ਦਿਖਾਏ ਆ। ਅੱਜ ਵੀ ਇਸ ਵੀਡੀਓ ਦੇ ਵਿੱਚ ਆਪਾਂ ਟੋਟਲ ਤੁਹਾਨੂੰ 5 ਐਨੀਮਲ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਬਹੁਤ ਖੂਬਸੂਰਤ ਚੰਗੇ ਮਿਲਕ ਰਿਕਾਰਡ ਵਾਲੀ ਵਹਿੜ ਦਿਖਾਵਾਂਗੇ, ਵੱਡੇ ਕੱਦ ਬੁੱਤ ਵਿੱਚ ਆ। ਤੇ ਚਾਰ ਇੱਧਰ ਮੱਝਾਂ ਝੋਟੀਆਂ ਤੁਹਾਨੂੰ ਦਿਖਾਵਾਂਗੇ। ਜ਼ਿਆਦਾਤਰ ਸਾਰੇ ਭਰਾਵਾਂ ਨੂੰ ਪਤਾ ਹੀ ਆ ਵੀ ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਤੇ ਜਿਹੜੇ ਮੋਹਰਾ ਬਰੀਡ ਦੇ ਪਸ਼ੂ ਆ ਚੰਗੇ ਚੰਗੇ ਟੌਪ ਟੌਪ ਦੇ ਇਸ ਫਾਰਮ ਤੇ ਆਉਂਦੇ ਰਹਿੰਦੇ ਆ। ਅੱਜ ਦੋਸਤੋ ਜਿਹੜੇ ਚਾਰ ਤੁਸੀਂ ਸਾਹਮਣੇ ਇਹ ਐਨੀਮਲ ਦੇਖ ਰਹੇ ਜੇ, ਵੱਡੀਆਂ ਮੱਝਾਂ ਝੋਟੀਆਂ ਹੋਣਗੀਆਂ, ਠੀਕ ਆ ਜੀ। ਸਾਰੇ ਐਨੀਮਲ ਸੂਏ ਸਵਾਏ ਆ ਤੇ ਇੱਕ ਵਹਿੜ ਜਿਹੜੀ ਆਪਾਂ ਤੁਹਾਨੂੰ ਦਿਖਾਵਾਂਗੇ ਇਹ ਗੱਭਣ ਤਿਆਰੀ ਵਾਲੀ ਆ। ਸੋ ਨਜ਼ਦੀਕ ਨਾਲ ਲੱਗਦੇ ਪਿੰਡ ਬ੍ਰਹਮਪੁਰਾ, ਥੋੜੀ ਦੂਰੀ ਤੇ ਪਿੰਡ ਆ ਮੇਨ, ਤੇ ਖਾਸ ਵਿਜ਼ਿਟ ਜਿਹੜੀ ਪਿੰਡ ਤੁਸੀਂ ਰਾਣੀ ਵਲਾਹ ਕਰਨੀ ਆ। ਹਰੀਕੇ ਪੱਤਨ ਤੋਂ ਵੀ ਤਕਰੀਬਨ ਕੋਈ 10 12 12 13 ਕਿਲੋਮੀਟਰ ਦੀ ਦੂਰੀ ਆ ਤੇ ਸਰਹਾਲੀ ਤੋਂ ਕੋਈ 8 9 ਕਿਲੋਮੀਟਰ ਦੀ ਦੂਰੀ ਆ ਸਾਰੀ। ਅੱਜ ਤਰੀਕ 18 ਨਵੰਬਰ ਤੇ ਸਮਾਂ ਦੋਸਤੋ ਮਾਰਨਿੰਗ ਦੇ ਕੋਈ 9:30 ਵਜੇ ਦਾ ਹੈ। ਆਓ ਕਰਦੇ ਹਾਂ ਗੱਲਬਾਤ, ਲੈਂਦੇ ਹਾਂ ਡਿਟੇਲ ਵੀਰ ਹਰਮਨ ਤੋਂ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਹਰਮਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਠੀਕ ਠਾਕ ਭਾਜੀ?
ਵਧੀਆ ਜੀ ਵਧੀਆ, ਕਿਰਪਾ ਜੀ, ਤੁਸੀਂ ਦੱਸੋ।
ਸਿਹਤਾਂ ਰਾਜੀ ਭਾਜੀ?
ਵਧੀਆ ਜੀ ਵਧੀਆ।
ਠੀਕ ਹੈ ਹਰਮਨ ਵੀਰੇ, ਐਨੀਮਲ ਵੈਸੇ ਇਸੇ ਤਰ੍ਹਾਂ ਹੀ ਆਉਂਦੇ, ਕੋਈ 5-7 ਨਗ ਤਾਂ ਵੈਸੇ ਆਪਣੇ ਫਾਰਮ ਤੇ ਅਵੇਲੇਬਲ ਹੁੰਦੇ ਆ।
ਹਾਂਜੀ ਹਾਂਜੀ।
ਆਉਂਦੇ ਆ ਪਸ਼ੂ ਵਿਕ ਜਾਂਦੇ ਆ, ਮੈਨੂੰ ਤਾਂ ਵੀਡੀਓ ਪਾਉਣ ਦਾ ਵੀ ਵਿੱਚ ਕਦੇ ਕਦੇ ਘੱਟ ਹੀ ਟਾਈਮ ਲੱਗਦਾ।
ਆਹੋ, ਨਹੀਂ ਟਾਈਮ ਨਹੀਂ ਲੱਗਾ ਤੁਹਾਡਾ।
ਆ ਠੀਕ ਆ।
ਹਾਂਜੀ ਹਾਂਜੀ।
ਨਹੀਂ ਸਾਡਾ ਤਾਂ ਲੱਗਦਾ, ਤੁਹਾਡਾ ਨਹੀਂ ਲੱਗਦਾ ਵੀ ਪਸ਼ੂ ਇਕੱਠੇ ਨਹੀਂ ਹੁੰਦੇਗੇ।
ਨਹੀਂ ਸਾਡਾ ਤੇ ਲੱਗਾ ਨਹੀਂ।
ਹਰਮਨ ਵੀਰੇ, ਅੱਜ ਚਾਰ ਮੱਝਾਂ ਝੋਟੀਆਂ ਦਿਖਾਉਣੀਆਂ ਆਪਾਂ, ਇੱਕ ਵਹਿੜ ਹੈਗੀ ਆ।
ਹਾਂਜੀ ਹਾਂਜੀ। ਹਾਂਜੀ
ਠੀਕ ਹੈ ਜੀ। ਸੋ ਪੰਜ ਨਗ ਨੇ ਆਪਣੇ ਕੋਲ।
ਬਿਲਕੁਲ ਜੀ।
ਠੀਕ ਹੈ ਜੀ। ਹੋਰ ਕੋਈ ਗੱਲਬਾਤ ਸੁਣਾ ਦਿਓ।
ਗੱਲਬਾਤ ਸੁਣਾਉਣੇ ਸੰਧੂ ਸਾਹਿਬ ਬਾਅਦ ਚ ਮਗਰੋਂ ਅਖੀਰ ਤੇ।
ਅੱਛਾ ਠੀਕ ਹੈ। ਉਹ ਨਹੀਂ, ਮੈਂ ਨਾ ਗਰਮੀ ਦੇ ਵਿੱਚ ਵੀਡੀਓ ਬਣਾਉਂਦੇ ਰਹੇ ਤੇ ਉਦੋਂ ਤਾਂ ਗਰਮੀ ਜ਼ਿਆਦਾ ਹੁੰਦੀ, ਹੁਣ ਇਹ ਨਾ ਕਹਦੀ ਵੀ ਠੰਡ ਜ਼ਿਆਦਾ।
ਨਹੀਂ ਹੁਣ ਤਾਂ ਵਧੀਆ ਮੌਸਮ ਠੀਕ ਆ, ਹੁਣ ਤੇ ਨਜ਼ਾਰੇ ਬੱਝੇ ਪਏ ਆ।
ਅੱਛਾ ਹਾਂ
ਸਵੈਟਰਾਂ ਵਾਲਾ ਆ ਗਿਆ ਪ੍ਰੋਗਰਾਮ।
ਹਾਂਜੀ
ਹਾਂ, ਨਹੀਂ ਬਹੁਤ ਸੋਹਣਾ, ਰੁੱਤ ਚੰਗੀ ਹੋ ਗਈ, ਨਾਲੇ ਐਨੀਮਲ ਪਸ਼ੂਆਂ ਵਾਸਤੇ ਰੁੱਤ ਚੰਗੀ ਆ ਗਈ ਆ।
ਹਾਂਜੀ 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 ਹਾਂਜੀ
ਲੈ ਵੀ ਹਰਮਨ ਵੀਰੇ, ਸ਼ੁਰੂਆਤ ਆਪਾਂ ਇਸੇ ਵਹਿੜ ਤੋਂ ਕਰ ਲੈਂਦੇ ਆ।
ਹਾਂਜੀ ਹਾਂਜੀ।
ਤੇ ਕੀ ਡਿਟੇਲ ਆ ਵੀਰੇ ਇਸ ਵਹਿੜ ਦੀ? ਵਹਿੜ ਚੰਗੀ ਖਾਸੀ ਆ, ਮਜ਼ਬੂਤ, ਪੂਰੇ ਵੱਡੇ ਕੱਦ ਬੁੱਤ ਵਿੱਚ ਆ। ਤੇ ਸੂਆ ਕਿੰਨਵਾਂ ਸੂਣ ਵਾਲੀ ਆ?
ਇਹ ਸੰਧੂ ਸਾਹਿਬ ਸੂਆ ਸੂਣਾ ਨੇ ਤੀਜਾ, ਤੇ ਗਾਵਾਂ ਲਈਆਂ ਆਪਾਂ 7 ਉਹਨਾਂ ਕੋ ਫਾਰਮ ਚੋਂ, ਤੇ ਦੋ ਆਈਆਂ, ਇੱਕ ਗਾਂ ਦੇਤੀ ਆ ਤੇ ਹੁਣ ਦੂਜੀਆਂ ਪੰਜ ਆਉਣਗੀਆਂ, ਇਕੱਠੀ ਉਹਨਾਂ ਦੀ ਵੀਡੀਓ ਪਾਵਾਂਗੇ।
ਤੀਜਾ ਜੀ। ਠੀਕ ਹੈ ਜੀ,
ਸਾਰੀਆਂ ਰਿਕਾਰਡ ਵਾਲੀਆਂ ਹੀ ਆ। ਇਹ 50 ਲੀਟਰ ਦੀ ਗਾਰੰਟੀ ਤੇ ਗਾਂ ਆਈ ਜੀ, 10 ਦਿਨ ਰਹਿੰਦੇ ਆ ਤੇ ਸੂਣ ਦੇ ਵਿੱਚ ਜੀ।
ਠੀਕ ਹੈ ਜੀ, ਠੀਕ ਠੀਕ ਹੈ ਜੀ। ਅੱਛਾ, ਇਹ ਸੂਆ ਕਿੰਨਵਾਂ ਹੋਣਾ?
ਤੀਜਾ ਜੀ।
ਤੀਜਾ ਸੂਆ।
ਹਾਂਜੀ
ਲਓ ਦੋਸਤੋ, 10 ਦਿਨ ਹਜੇ ਇਹਦੇ ਪੈਂਡਿੰਗ ਆ। ਤੇ ਬਾਕੀ ਤੁਸੀਂ ਹਾਈਟ ਲੈਂਥ ਇਹਦੀ ਵੇਖ ਕੇ ਚੈੱਕ ਕਰ ਲਓ, ਰੰਗ ਪ੍ਰਿੰਟ ਫੈਸ਼ਨ ਫੂਸ਼ਨ ਬਹੁਤ ਜ਼ਿਆਦਾ ਹੈ। ਸੋ 50 ਲੀਟਰ ਵੀਰਾਂ ਦਾ ਵੀ 50 ਲੀਟਰ ਦੀ ਗਰੰਟੀ ਤਸੱਲੀ ਤੇ ਆਪਾਂ ਨੂੰ ਆਈ ਹੈ, ਠੀਕ ਹੈ ਜੀ। ਸੋ ਚੰਗੇ ਫਾਰਮ ਦੇ ਵਿੱਚੋਂ ਖਰੀਦੀ ਆ ਤੇ ਹੋਰ ਵੀ ਵੀਰਾਂ ਦਾ ਵੀ ਕੋਈ ਪੰਜ ਚਾਰ ਐਨੀਮਲ ਜਿਹੜੇ ਆ ਉਹ ਸੰਪਰਕ ਦੇ ਵਿੱਚ ਆ ਤੇ ਉਹ ਵੀ ਜਲਦੀ ਆ ਜਾਣਗੇ, ਠੀਕ ਆ। ਸੋ ਕਾਫੀ ਖੂਬਸੂਰਤ ਆ, 10 ਕੁ ਦਿਨਾਂ ਦੇ ਵਿੱਚ ਕਰਮਾਂ ਵਾਲੀ ਥੱਲਿਓਂ ਕਾਫੀ ਸੋਹਣਾ ਚੱਡਾ ਮਾਰੂਗੀ। ਹਜੇ ਜਿੰਨਾ ਕੁ ਲਾਹੇ ਬਣਾਏ ਪਈ ਆ ਉਹ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਮੌਕੇ ਤੇ। 10 ਕੁ ਦਿਨ ਦਾ ਹਜੇ ਸਮਾਂ ਬਾਕੀ ਆ, ਤੀਜਾ ਸੂਆ ਇਸ ਵਹਿੜ ਨੇ ਸੂਣਾ। ਸੋ ਹਾਈਟ ਲੈਂਥ ਵਾਲੀ ਆ, ਜਿੱਦਾਂ ਕਿ ਨਾਰਮਲ ਆਪਾਂ ਫਾਰਮ ਦੇ ਵਿੱਚ ਵਹਿੜਾਂ ਦੇਖਦੇ ਆ, ਠੀਕ ਆ। ਆਹ ਦੇਖੋ ਜੀ, ਆਹ ਫੇਸ ਕੁਆਲਿਟੀ ਇਹਦੀ।
ਠੀਕ ਆ, ਥੋੜਾ ਜਿਹਾ ਖੋਲ ਕੇ ਤੋੜ ਕੇ ਦਿਖਾਈਏ ਵੀਰਾਂ ਨੂੰ ਜੀ।
ਖੋਲ।
ਆ
ਆਹ ਫੜ ਲੈ ਚੱਬੂ।
ਬਾਕੀ ਹਰਮਨ ਵੀਰੇ, ਪਿਛਲੇ ਸੂਏ ਜਿਹੜਾ ਦੁੱਧ ਚਵਾਇਆ ਆਏ ਨੇ ਤਕਰੀਬਨ ਇੰਨਾ ਕੁ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ।
ਜਿੱਦਣ ਬਣ ਗਈ ਉਦੋਂ ਬੈਠਾ ਨਹੀਂ ਜਾਣਾ ਗਾਂ ਤੋਂ।
ਲਓ ਦੋਸਤੋ, ਲੈਗ ਲੁੱਕ ਦੀ ਗੱਲ ਕਰੀਏ, ਪੂਰੀ ਮੋਟੀ ਲੈਗ ਆ।
ਜਾਂ ਤਿਆਰ ਹੋ ਗਈ।
ਠੀਕ ਹੈ ਜੀ, ਬਿਲਕੁਲ ਪੱਟ ਤੋਂ ਲੈ ਕੇ ਤੇ ਥੱਲੇ ਤੱਕ ਆਪਾਂ ਦੇਖੀਏ ਨਾ, ਬਿਲਕੁਲ ਮੋਟੀਆਂ ਲੱਤਾਂ ਨੇ, ਮੋਟੀ ਲੈਗ ਤੇ ਪੂਰੀ ਮਜ਼ਬੂਤ ਹੈਵੀ ਬਾਡੀ weight।
ਸਿੱਧੀ ਤੋਰ ਸਿੱਧੀ।
ਠੀਕ ਆ। ਸੋ ਇੱਕ ਵਿਖਾਲਾ ਜਿਹੜਾ ਦੋਸਤੋ ਤੁਸੀਂ ਵੇਖ ਕੇ ਜੱਜਮੈਂਟ ਕਰ ਜਾਓਗੇ ਵੀ ਕਾਫੀ ਸੋਹਣਾ ਭਾਂਡਾ ਤੇ ਨਖੇੜ ਆਪਸੀ ਥਣਾਂ ਦੇ ਵਿੱਚ ਬਹੁਤ ਜ਼ਿਆਦਾ ਚੰਗਾ। ਠੀਕ ਆ ਜੀ। ਸੋ ਫੁੱਲ ਹਾਈਟ ਲੈਂਥ ਆਹ ਦੇਖੋ।
ਲੈਣ ਤੋਰ ਤੇ ਲੰਮੀ ਕਰਕੇ ਨਹੀਂ ਤੇ।
ਠੀਕ ਹੈ ਜੀ। ਉੱਪਰੋਂ ਵੀ ਬਿਲਕੁਲ ਜਿਹੜੀ ਆ ਫਿੱਟ ਫਾਟ ਆ, ਚੌੜਾ ਪਿੱਠ ਪੂੜਾ। ਹਾਂ, ਮੋੜ ਲਿਓ। ਉੱਪਰੋਂ ਬਿਲਕੁਲ ਜਿਹੜੀ ਫਲੈਟ ਚੌੜੇ ਪਿੱਠ ਪੂੜੇ ਦੇ ਵਿੱਚ ਆ। ਠੀਕ ਹੈ ਜੀ, ਫੁੱਲ ਨਿੱਗਰ, ਫੁੱਲ ਵਜਨ ਵਜੂਦ ਆ। ਦੇਖੋ, ਮੋੜ ਦੋ, ਮੋੜ ਦੋ।
ਇਹ ਅੰਦਰ ਖੁਰਲੀ ਤੇ ਬੰਦ ਤੇ।
ਬਾਕੀ ਤਿੱਪਣ ਤੁੱਪਣ ਐਨ ਆਈ ਹੈ ਬਿਲਕੁਲ।
ਐਨ ਓਕੇ ਜੀ ਬਿਲਕੁਲ।
ਠੀਕ ਹੈ ਜੀ,
ਆ ਵੀ ਤਸੱਲੀ ਕਰਕੇ ਖੜੇ ਜਿੰਨਾ ਕਿਸੇ ਨਾਲ ਸੌਦਾ ਹੁੰਦਾ ਆਪਣਾ।
ਬਿਲਕੁਲ ਜੀ।
ਹਾਂਜੀ।
ਲਓ ਵੀ, ਸੋ ਦੋਸਤੋ ਵੈੜ ਚੰਗੀ ਆ, ਵੱਡੀ ਆ। ਸੋ ਜਿਹੜੇ ਕੋਈ ਫਾਰਮਰ ਵੀਰ ਨੂੰ ਵੱਡੀ ਵੈੜ ਚਾਹੀਦੀ ਆ ਕਿਸੇ ਫਾਰਮ ਦੇ ਵਿੱਚ, ਚਾਹੇ ਲਾਰਜ ਸਮਾਲ ਫਾਰਮ ਦੇ ਵਿੱਚ, ਜਰੂਰ ਤੁਸੀਂ ਕੰਟੈਕਟ ਕਰ ਸਕਦੇ ਜੇ। ਬਾਕੀ ਇੱਕ ਵਾਰ ਥੋੜਾ ਲਾਗੇ ਤੋਂ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਠੀਕ ਹੈ ਜੀ। ਹਰਮਨ ਵੀਰੇ, ਡਿਮਾਂਡ ਕੀ ਕਰਤੀ ਦੀ ਫਿਰ, ਕਿੰਨੇ ਕੁ ਦੀ ਆਪਾਂ ਲੈ ਤੇ ਕਰਦੇ ਆ ਅੱਜ?
ਇਹ ਸੰਧੂ ਸਾਹਿਬ ਫੋਨ ਤੇ ਕਰਾਂਗੇ ਜੀ।
ਮੁੱਲ ਫੋਨ ਤੇ ਆ।
ਹਾਂਜੀ ਹਾਂਜੀ। ਜੇ ਕਿਸੇ ਨੂੰ ਜਿੰਨੀਆਂ ਵਹਿੜਾਂ ਚਾਹੀਦੀਆਂ ਹੋਈਆਂ ਫਾਰਮ ਵਾਲੇ ਨੂੰ ਉਨੀਆਂ ਦਵਾ ਦਾਂਗੇ ਆਪਾਂ।
ਆ ਠੀਕ ਆ,
ਸਾਰੀਆਂ 40 ਤੋਂ ਲੈ ਕੇ 45 50 ਲੀਟਰ ਵਾਲੀਆਂ ਜਿੰਨੀਆਂ ਸਭ ਦਵਾ ਦਾਂਗੇ ਜਿਹਨੂੰ ਕਿਸੇ ਨੂੰ ਚਾਹੀਦੀਆਂ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਮੁੱਲ ਜਿਹੜਾ ਮੇਰਾ ਵੀਰ ਫੋਨ ਤੁਸੀਂ ਕਰ ਲਿਓ। ਠੀਕ ਹੈ ਜੀ। ਸੰਪਰਕ ਨੰਬਰ ਜਿਵੇਂ ਸਕਰੀਨ ਤੇ ਬਿਲਕੁਲ ਥੱਲੇ ਚੱਲਣ ਡਏ ਆ। ਰੇਟ ਹਰਮਨ ਬਾਈਆਂ ਦਾ ਵੀ ਫੋਨ ਤੇ ਕਰਾਂਗੇ ਆਪਾਂ। ਠੀਕ ਆ ਜੀ। ਸੋ ਅੱਗੇ ਜਿਹੜੇ ਵੀਰ ਨੂੰ ਜਚੂਗੀ, ਪਸੰਦ ਆਊਗੀ ਇੰਨੇ ਮਿਲਕ ਵਾਲੀ ਵੈੜ, ਠੀਕ ਹੈ, ਜ਼ਰੂਰ ਤੁਸੀਂ ਸੰਪਰਕ ਕਰੋਗੇ। ਠੀਕ ਹੈ। ਇੱਕ ਇਧਰਲੇ ਪਾਸੇ ਹਰਮਨ ਬਾਈ ਆਪਣੇ ਕੋਲ ਜਿੰਨੀ ਕੈਟਾਗਰੀ ਮੋਹਰਾ ਬਰੀਡ ਦੇ ਵਿੱਚ ਝੋਟੀਆਂ ਖੜੀਆਂ ਤੇ ਸੂਬਿਆਂ ਦੇ ਵਿੱਚ ਹੈ ਵੀ ਆਪਣੇ ਕੋਲ ਪਹਿਲਾਂ ਦੂਜੇ ਹੀ ਆਉਂਦੀਆਂ ਜਾਂਦੀਆਂ।
ਹਾਂਜੀ ਹਾਂਜੀ। ਇਹ ਦੂਜੇ ਹੀ ਆ ਜੀ ਚਾਰੇ, ਪਹਿਲਾਂ ਨਹੀਂ ਕੋਈ ਹੈਗੀ ਦੂਜੇ ਸੂਏ ਜੀ।
ਠੀਕ ਹੈ ਜੀ, ਠੀਕ ਆ, ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ
ਤੇ ਵਧੀਆ ਫਿਰ ਐਨੀਮਲ ਮੰਨ ਲਓ ਵੀ ਜਿਵੇਂ ਮੋਹਰਾ ਬਰੀਡ ਦੇ ਵਿੱਚ ਆਉਂਦੇ ਰਹੇ ਆ, ਮਗਰ ਵਿਕਦੇ ਰਹੇ ਆਪਣੇ ਕੋਲੋਂ।
ਬਿਲਕੁਲ ਜੀ।
ਠੀਕ ਆ ਜੀ।
ਲਓ ਵੀ ਇੱਕ ਹਰਮਨ ਬਾਈ, ਪਹਿਲੇ ਨੰਬਰ ਤੋਂ ਇੱਥੋਂ ਸ਼ੁਰੂਆਤ ਕਰ ਲੈਂਦੇ ਆਪਾਂ। ਜਿਹੜੀ ਆ ਝੋਟੀ ਆਪਣੇ ਸਾਹਮਣੇ ਆ ਪਹਿਲੇ ਨੰਬਰ ਤੇ ਆ, ਇਹ ਝੋਟੀ ਦਾ ਸੂਆ ਇੱਕ ਦੱਸ ਦਈਏ, ਸਮਾਂ ਦੱਸ ਦਈਏ, ਕਿੰਨਾ ਕੁ ਹੋ ਗਿਆ ਇਹਨੂੰ ਸੂਈ ਨੂੰ?
ਹਾਂਜੀ ਹਾਂਜੀ, ਇਹਦਾ ਜੀ ਸੂਆ ਦੂਜਾ ਮਰਾ ਹੋਣਾ 10 ਕੁ ਦਿਨਾਂ ਦਾ ਜੀ ਬੱਚਾ।
10 ਕੁ ਦਿਨਾਂ ਦੀ ਸੂਈ ਆ, ਸੂਆ ਦੂਜਾ ਹੈ ਜੀ।
ਹਾਂਜੀ ਹਾਂਜੀ, 16 ਕਿੱਲੋ ਦੁੱਧ ਤਿਆਰ ਹੈ ਜੀ,
ਲਓ ਵੀ ਦੋਸਤੋ, 16 ਲੀਟਰ ਦੁੱਧ ਦੇ ਥੱਲੇ ਤਿਆਰ ਆ, ਮਗਰ ਇਹਦੇ ਕੱਟਾ ਮੇਲ ਕਾਫ ਆ, 10 ਕੁ ਦਿਨਾਂ ਦੀ ਸੂਈ ਆ। ਬਾਕੀ ਬਿਊਟੀ ਪੈਟੀ ਦੇ ਵਿੱਚ ਦੋਸਤੋ ਜਿਵੇਂ ਪਸ਼ੂ ਆਪਾਂ ਇੱਕ ਦਿਖਾਤਾ ਤੁਹਾਨੂੰ ਤਾਂ ਸਾਰੇ ਇੱਕੋ ਜਿਹੇ ਹੋਣਗੇ, ਇੱਕੋ ਜਿਹੀ ਸਿੰਗੀ ਹੋਊਗੀ, ਇੱਕੋ ਜਿਹੀ ਲੈਂਥ, ਇੱਕੋ ਜਿਹਾ weight ਵਜਨ। ਤੇ ਇਹਦੇ ਥੱਲੇ ਦੁੱਧ 16 ਕਿੱਲੋ ਹਾਜ਼ਰ।
ਕੰਡੇ ਵਾਲਾ ਜੀ।
ਠੀਕ ਹੈ ਜੀ।
ਹਾਂਜੀ,
ਬਾਕੀ ਵਿਰਲਾ ਬੁਰਲਾ ਤੁਹਾਨੂੰ ਇੱਕ ਵਾਰੀ ਦਿਖਾਈਏ ਆਪਾਂ, ਵੰਡਾਂ ਕਰੋ ਚੈੱਕ। ਚਵਾ ਚਬੂ ਦੀ ਪੋਲੀ ਆ ਵੀਰ,
ਚਵਾ ਦੀ ਪੋਲੀ ਹੈ ਜੀ ਬਿਲਕੁਲ।
ਆ ਦੇਖੋ। ਠੀਕ ਹੈ ਜੀ, ਲਿਆਓ ਖੋਲ ਕੇ ਦਿਖਾ ਦਈਏ। ਲਓ ਦੋਸਤੋ, ਆਹ ਫੇਸ ਕੁਆਲਿਟੀ ਹੈ, ਠੀਕ ਹੈ ਜੀ, ਬਿਲਕੁਲ ਛੋਟੀ ਸਿੰਗੀ ਆ, ਬਰੀਕ ਸਿੰਗ ਆ, ਲੰਬਾ ਫੇਸ ਤੇ ਕੱਦ ਬੁੱਤ ਪੂਰਾ, ਠੀਕ ਆ ਜੀ। ਵੱਡੇ ਕੱਦ ਕਾਠ ਦੇ ਵਿੱਚ ਆ ਵੀ ਦੂਰੋਂ ਨੇੜਿਓਂ ਮੇਰਾ ਭਰਾ ਕੋਈ ਆ ਰਿਹਾ, ਠੀਕ ਆ ਜੀ, ਇੱਕ ਆਈਡੀਆ ਤੁਹਾਨੂੰ ਆਪਾਂ ਦੇ ਦਿੱਤਾ ਵੀ ਵੱਡੇ ਕੱਦ ਕਾਠ ਦੇ ਵਿੱਚ ਆ। ਕਈ ਵਾਰ ਵੇਖ ਕੇ ਵੀਰਾਂ ਨੂੰ ਲੱਗਦਾ ਵੀ ਪਤਾ ਨਹੀਂ ਕਿੱਡਾ ਕੁ ਐਨੀਮਲ ਹੋਵੇ, ਤੇ ਵੱਡੀ ਹਾਈਟ ਆ, ਠੀਕ ਆ। ਸੋ 16 ਕਿੱਲੋ ਦੁੱਧ ਹਾਜ਼ਰ, 10 ਦਿਨਾਂ ਦੀ ਸੂਈ। ਬਾਕੀ ਧਾਰਾਂ ਧੂਰਾਂ ਦੇ ਬਰਾਬਰ ਅਗਲੇ ਪਿਛਲੇ ਦੀ।
ਬਿਲਕੁਲ ਜੀ ਬਿਲਕੁਲ। ਉਹ ਵੈਸੇ ਥਣ ਥੋੜਾ ਸੰਧੂ ਸਾਹਿਬ ਵਿਖਾਉਂਦੀ ਹੈ ਲੰਮਾ, ਧਾਰਾਂ ਤੋਂ ਰਹਿਣ ਬਿਲਕੁਲ ਐਨ ਓਕੇ ਐਨ ਤੋਂ।
ਸੋ ਦੋਸਤੋ ਪੂਰੀ ਜੰਮੀ ਪਲੀ ਫੁੱਲ ਹਾਈਟ ਵਿੱਚ, ਠੀਕ ਆ ਜੀ, ਫੁੱਲ ਵੱਡੇ ਕੱਦ ਬੁੱਤ ਦੇ ਵਿੱਚ ਆ, ਚੌੜਾ ਪਿੱਠ ਪੂੜਾ ਤੇ ਬਿਲਕੁਲ ਜੈਡ ਬਲੈਕ। ਮੱਥੇ ਤੋਂ ਲੈ ਕੇ ਪੂਛ ਤੱਕ ਜਿਹੜਾ ਆਪਾਂ ਨੋਟ ਕਰਾ ਦਿੰਦੇ ਆ ਜੀ, ਬਿਲਕੁਲ ਜੈਡ ਬਲੈਕ ਝੋਟੀ ਆ, ਦੂਜਾ ਸੂਆ
ਹੂੰ ਦਾਦਾ ਸੰਧੂ ਸਾਹਿਬ ਥਣ ਥੋੜਾ ਜਿਹਾ ਲੰਮਾ ਵਿਖਾਉਂਦੀ, ਫਾਲਟ ਨਹੀਂ ਕੋਈ, ਧਾਰਾਂ ਇੱਕੋ ਜਿਹੀਆਂ ਬਰੋਬਰ ਆ।
ਆ। ਮੋੜ ਦਿਓ। ਜਵਾਈ ਕੋਈ ਮੋਟੀ ਆ ਬਿਲਕੁਲ, ਕੋਈ ਦਾਬ ਦੂਬ ਤੇ ਕੋਈ ਲਈ।
ਮੋਟੀ ਮੋਟੀ ਬਿਲਕੁਲ ਉਂਗਲਾਂ ਨਾ ਜੀ ਨਾ, ਕੋਈ ਦਾਬ ਵਾਲੀ ਨੀ ਮੱਝ ਆਪਣੇ ਕੋਲ ਹੈਗੀ ਨਹੀਂ ਕੋਈ। ਇਹ ਤੇ ਭਾਵੇਂ ਬੱਚਾ ਬਹਾ ਦੇ ਥੱਲੇ ਛੋਟਾ 5 ਸਾਲਾਂ ਦਾ।
ਠੀਕ ਹੈ।
ਹਾਂਜੀ, ਲੈ ਜਾ, ਲੈ ਖੁਰਲੀ ਤੇ ਲੈ ਜਾ।
ਖੁਰਲੀ ਤੇ ਲੈ ਜਾ ਬਾਬਾ।
ਠੀਕ ਆ। ਹਰਮਨ ਵੀਰੇ, ਇਹਦੀ ਡਿਮਾਂਡ ਕੀ ਕਰਤੀ ਹੈ ਝੋਟੀ ਦੀ?
ਇਹ ਵੀ ਸੰਧੂ ਸਾਹਿਬ ਫੋਨ ਤੇ ਕਰਾਂਗੇ ਜੀ, ਮੱਝਾਂ ਦਾ ਮੁੱਲ ਸਾਰਿਆਂ ਦਾ ਫੋਨ ਤੇ ਕਰਾਂਗੇ ਜੀ ਆਪਾਂ।
ਹੁਣ ਕਿ ਮੁੱਲ ਫਿਰ ਸਾਰਿਆਂ ਦਾ ਫੋਨ ਤੇ।
ਹਾਂਜੀ ਹਾਂਜੀ,
ਠੀਕ ਹੈ ਜੀ। ਲਓ ਜੀ, ਮੁੱਲ ਫੋਨ ਤੇ ਹੋਊਗਾ, ਠੀਕ ਆ। ਇਹ ਮੇਰਾ ਵੀਰ ਜਿਹਨੂੰ ਵੀ ਜਿਹੜੀ ਇਹ ਝੋਟੀ ਮੱਝ ਪਸੰਦ ਆਊਗੀ ਉਹ ਤੁਸੀਂ ਸੰਪਰਕ ਕਰ ਲਿਓ, ਠੀਕ ਆ ਜੀ, ਮੁੱਲ ਫੋਨ ਤੇ ਹੋਊਗਾ। ਬਾਕੀ ਝੋਟੀ ਤੁਹਾਨੂੰ ਆਪਾਂ ਦਿਖਾਤੀ ਆ, ਰਿਕਾਰਡ ਜਿਹਨਾਂ ਹੁਣ ਮੌਜੂਦਾ ਟਾਈਮ ਇਹਦਾ ਦੁੱਧ ਦੱਸ ਦਿੱਤਾ, ਠੀਕ ਆ। ਤੇ ਇੱਕ ਸੈਕਿੰਡ ਨੰਬਰ ਤੇ ਹਰਮਨ ਬਾਈ, ਇਹਦੀ ਕੀ ਡਿਟੇਲ ਆ?
ਇਹਦਾ ਵੀ ਦੂਜਾ ਸੂਆ ਜੀ।
ਦੂਜਾ ਹੀ ਸੂਆ ਇਹਦਾ ਵੀ।
ਇਹ ਥੱਲੇ 14 ਕਿੱਲੋ ਕੰਡੇ ਵਾਲਾ ਦੁੱਧ ਤਿਆਰ ਹੈ ਜੀ।
ਠੀਕ ਹੈ ਜੀ। ਤੇ ਦਿਨ ਇਹਨੂੰ ਕਿੰਨੇ ਹੋ ਗਏ ਆ?
ਹਾਂਜੀ, ਇਹਦਾ ਬੱਚਾ ਵਾ ਜੀ, ਇਹ 15 ਦਿਨਾਂ ਦਾ ਮੰਨ ਲਓ ਤੁਸੀਂ, 15 ਤੋਂ ਅੰਦਰ ਹੀ।
ਲਓ ਜੀ, ਇਹ 15 ਕੁ ਦਿਨਾਂ ਦੀ ਸੂਈ ਆ ਤੇ 14 ਕਿੱਲੋ ਦੁੱਧ ਤੇ ਚੱਲਣ ਡਈ ਆ, ਬਿਲਕੁਲ ਠੰਡਾ ਕਰਕੇ।
ਬਿਲਕੁਲ ਜੀ ਬਿਲਕੁਲ, ਕੰਡਾ ਲਾਵੇ ਜਿਹੜਾ ਕੋਈ ਮਰਜੀ।
ਠੀਕ ਹੈ ਜੀ।
ਹਾਂਜੀ,
ਇਹ ਬੱਚਾ, ਠੀਕ ਹੈ ਜੀ, ਮਗਰ ਇਹਦੇ ਕੱਟਾ ਮੇਲ ਕਾਫ ਆ ਤੇ ਆਹ ਦੇਖੋ, ਠੀਕ ਆ। ਸੋ ਝੋਟੀ ਇਹ ਵੀ ਦਰਸ਼ਨੀ ਆ, ਝੋਟੀ ਵੱਡੇ ਕੱਦ ਕਾਠ ਦੇ ਵਿੱਚ ਆ, ਦੂਜਾ ਸੂਆ, 14 ਲੀਟਰ ਦੀ ਮਾਲਕਣ, ਚੌੜਾ ਪਿੱਠ ਪੂੜਾ ਆ।
ਕੱਢ ਬਾਹਰ, ਕੱਢ ਬਾਹਰ,
ਲਿਆਓ ਜੀ, ਤੋਰ ਕੇ ਦਿਖਾ ਦਈਏ।
ਹੌਲੀ।
ਫੇਰ ਆਪਸੀ ਥਣਾਂ ਦਾ ਕਰੋ ਚੈੱਕ, ਠੀਕ ਹੈ ਜੀ। ਆਪਸੀ ਥਣਾਂ ਦਾ, ਅਗਲੇ ਪਿਛਲੇ ਥਣਾਂ ਦਾ ਗੈਪ ਗੂਪ ਚੰਗਾ, ਕੋਈ ਜੋੜਾ ਥਣ ਨਹੀਂ ਨਹੀਂ ਦਾ, ਠੀਕ ਹੈ ਜੀ, ਜੋੜ ਕੇ ਨਹੀਂ ਰੱਖਦਾ ਥਣ ਕਦੀ, ਤੇ ਚੰਗੀ ਸੋਹਣੀ ਵੰਡ ਆ, ਉੱਪਰ ਜਿਹੜਾ ਥਣ ਮਿਲਦਾ। ਤੇ 14 ਲੀਟਰ ਇਸ ਵਕਤ ਦੇ ਥੱਲੇ ਹਾਜ਼ਰ, ਸੋਹਣੇ ਪਿੱਠ ਪੂੜੇ ਦੇ ਵਿੱਚ ਆ, ਚੰਗਾ ਪਿੱਠ ਪੂੜਾ, ਪੂਰੀ ਰਾਜੀ, ਵਜਨਦਾਰ।
ਲੈ ਖੁੱਲੀ।
ਹਰਮਨ ਭਾਈ, ਬਾਕੀ ਕੋਈ ਭਰਾ ਆਨਲਾਈਨ ਜਿਵੇਂ ਸੌਦੇ ਆਪਣੇ ਨਾਲ ਕਰ ਲੈਂਦੇ ਆ, ਤੇ ਕਈ ਉਹਨਾਂ ਨਾਰਮਲੀ ਚਲੋ ਕਈ ਉਹਨਾਂ ਵਪਾਰੀ ਵੀਰ ਕਹਿ ਦਿੰਦੇ ਆ ਵੀ 14 ਤੇ ਕੋਈ ਆਪਣੇ ਕੋਲ 13 ਮੰਨ ਕੇ ਲੈ ਜੇ, ਤੇ ਜਾਂ 14 ਤੇ 14 ਹੀ ਹੋਊਗਾ ਦੁੱਧ ਪੂਰਾ?
ਹਾਂਜੀ ਹਾਂਜੀ। ਸੰਧੂ ਸਾਹਿਬ, ਮੱਝਾਂ ਇੱਕ ਦੋ ਦਿੱਤੀਆਂ ਵੀ ਆਪਾਂ, ਤੇ ਮੱਝਾਂ ਗਲਤ ਮੰਨ ਲਓ ਕਦੇ ਨਿਕਲ ਆਉਂਦੀਆਂ, ਹੁਣ ਆਪਣਾ ਸਾਰਾ ਮਾਲ ਦੇ ਘਰ ਦਾ ਨਹੀਂ, ਆਪਾਂ ਮੱਝਾਂ ਵਾਪਸ ਮੰਗਵਾਈਆਂ, ਆਪਾਂ ਦੋ ਭਰਾਵਾਂ ਨੂੰ ਮੱਝਾਂ ਜੇ ਦੇਣੀਆਂ ਵਾ। ਕੋਈ ਕਿਤੇ ਡੰਗਰ ਹੋ ਵੀ ਜਾਂਦਾ ਜੀ ਉਨੀ ਇੱਕੀ।
ਆ ਬਿਲਕੁਲ, ਸਭ ਕੋਈ ਵਾਧਾ ਘਾਟਾ ਹੋ ਵੀ ਸਕਦਾ।
ਹੋਰ ਆਪਣੇ ਬਿਲਕੁਲ ਜੀ ਬਿਲਕੁਲ। ਤੇ ਦੋ ਮੱਝਾਂ, ਇੱਕ ਤੇ ਆਪਾਂ ਮੱਝ ਜੰਮੂ ਲਾ ਕੇ ਘੱਲਣੀ ਆ।
ਠੀਕ ਹੈ ਜੀ।
ਹਾਂਜੀ, ਝੋਟੀ ਉਹਨਾਂ ਨੂੰ ਉਹਨਾਂ ਲੈਣੀ ਆ ਪਹਿਲਣ ਕੱਟੀ।
ਠੀਕ ਹੈ ਜੀ। ਲਓ ਜੀ, ਆਹ ਸਪੇਸ ਵਾਲੇ ਕੋਈ ਤੁਸੀਂ ਚੈੱਕ ਕਰੋ, ਠੀਕ ਹੈ ਜੀ, ਥੋੜਾ ਲਾ ਕੇ ਦਿਖਾ ਦਈਏ। ਤੇ ਚੁਆਈ ਚ ਵੀ ਪੋਲੀ ਆ, ਜੇਕਰ ਕੋਈ ਕਿਸੇ ਐਨੀਮਲ ਦੇ ਵਿੱਚ ਕੋਈ ਉਨੀ ਇੱਕੀ ਹੋਈ ਤਾਂ ਪਹਿਲਾਂ ਤੁਹਾਨੂੰ ਗੱਲ ਦੱਸਣ ਜਾਊਗਾ, ਠੀਕ ਹੈ ਜੀ। ਤੇ ਇਹਦਾ ਮੁੱਲ ਵੀ ਜਿਹੜਾ ਫੋਨ ਤੇ ਹੋਊਗਾ, ਝੋਟੀ ਚੰਗੀ ਆ, ਠੀਕ ਹੈ ਜੀ। ਸੋ 14 ਲੀਟਰ 15 ਦਿਨਾਂ ਦੀ ਸੂਈ, ਮਗਰ ਕੱਟਾ, ਦੂਜਾ ਸੂਆ, ਠੀਕ ਹੈ।
ਹਾਂਜੀ।
ਇਹ ਇਹਦੀ ਡਿਟੇਲ ਆ, ਮੁੱਲ ਫੋਨ ਤੇ ਆ। ਇਧਰ ਆ ਜੇ ਇੱਕ ਤੀਜੇ ਨੰਬਰ ਤੇ ਵੀ ਹਰਮਨ ਆਪਣੇ ਕੋਲ ਝੋਟੀ ਆ ਗਈ ਹੈ।
ਹਾਂਜੀ ਹਾਂਜੀ ਹਾਂਜੀ।
ਇਹ ਝੋਟੀ ਵੀ ਮੁਰ੍ਹਾ ਬਰੀਡ ਦੀ ਆ, ਤੇ ਇਹਦੀ ਡਿਟੇਲ ਕਿਵੇਂ ਆ?
ਇਹਦਾ ਸੰਧੂ ਸਾਹਿਬ ਦੁੱਧ ਜਿਹੜਾ 17 ਲੀਟਰ ਕੰਡੇ ਵਾਲਾ ਜੀ।
17 ਲੀਟਰ।
ਕੰਡੇ ਵਾਲਾ। ਹੁਣ ਆਈਆਂ ਕਰਕੇ ਚਲੋ ਫਰਕ ਤੇ ਪੈਂਦਾ ਹੀ ਆ ਹੁਣ ਤੇ, ਜਦੋਂ ਸਫ਼ਰ ਚ ਆਈਆਂ ਮੱਝਾਂ ਜੀ।
ਆ ਬਿਲਕੁਲ ਜੀ, ਬਿਲਕੁਲ।
ਹਾਂਜੀ।
ਬਾਕੀ ਟੁੱਟਦਾ ਪਸ਼ੂ ਕਈ ਵਾਰ ਆ ਗਿਆ, ਜੀ ਜੂ ਨਹੀਂ ਲਾਉਂਦਾ, ਦੋ ਦਿਨ ਪੱਠਾ ਡੱਕਾ ਨਾ ਖਾਵੇ ਤੇ
ਜੀ ਲਾ ਕੇ ਤੇ
ਹਾਂਜੀ, ਤਕਰੀਬਨ ਪੱਠੇ ਖਾ ਹੀ ਲਏ ਵੈਸੇ, ਤੁਹਾਨੂੰ ਪਤਾ ਵੀ ਖਾਲ ਖੁੱਲ ਦਾ ਜੀ, ਦਾਣੇ ਦੂਣੇ ਦਾ ਫਰਕ ਪੈ ਜਾਂਦਾ ਜੀ।
ਨਵੇਂ ਥਾਂ ਆਣ ਕੇ ਡੰਗਰ ਬਦੋ ਬਦੀ ਥੋੜਾ ਬਹੁਤਾ ਪੈ ਜਾਂਦਾ ਫਰਕ।
ਹੋ ਜਾਂਦਾ ਜੀ। ਬਿਲਕੁਲ ਬਿਲਕੁਲ, ਕੋਈ ਆਪਾਂ ਸਟਾਮ ਤੇ ਲਿਖ ਕੇ ਨਹੀਂ ਕੋਈ ਵੀਰ ਦੇ ਸਕਦਾ ਵੀ ਵਾਕਈ ਆਪਾਂ 15 18 ਕਿਲੋ
ਇੱਕ ਠੰਡ ਆ। ਨਹੀਂ ਨਹੀਂ, ਗਰੰਟੀ ਨਹੀਂ ਆ। ਬਾਕੀ ਜੇ ਕਿਸੇ ਨੂੰ ਕੋਈ ਗਲਤ ਡੰਗਰ ਜਾਂਦਾ ਵੀ ਆ ਨਾ, ਮੰਨ ਲਓ ਚਲੇ ਵੀ ਜਾਂਦਾ, ਆਪਾਂ ਡੰਗਰ ਉਹਨੂੰ ਵਾਪਸ ਕਰਕੇ ਦੇਵਾਂਗੇ ਜੀ।
ਚੋਣ ਦੇ ਵਿੱਚ ਬਹੁਤ ਜ਼ਿਆਦੀ ਬੋਲੀ ਨਿੰਬੂ ਨਾਲੋਂ ਵੀ ਮਤਲਬ
ਚਵਾਈ ਪੂਰੀ ਆ।
ਹਾਂਜੀ ਹਾਂਜੀ।
ਚਵਾਈ ਬੋਲੀ ਹੈ।
ਠੀਕ ਹੈ ਜੀ। ਹਰਮਨ, ਦੂਜਾ ਸੂਆ ਵੀਰ, ਮਗਰ ਤੇ ਬੱਚਾ ਕੱਟਾ ਕੱਟੀ ਨੋਟ ਕਰਾ ਦਈਏ।
ਹਾਂਜੀ।
ਇਹਦੇ ਮਗਰ ਕੱਟਾ
ਨਹੀਂ, ਕੱਟੇ ਆ ਜੀ, ਇੱਕੇ ਮਗਰ ਹੀ ਕੱਟੀ ਆ ਉਹਦੇ ਮਗਰ, ਬਾਕੀ ਤਿੰਨੇ ਕੱਟੇ ਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਇਹਦੇ ਮਗਰ ਵੀ ਇੱਕ ਕੱਟਾ ਦੋਸਤੋ।
ਹਾਂਜੀ।
ਇਹਨੂੰ ਦਿਨ ਕਿੰਨੇ ਹੋ ਗਏ ਸੂਈ ਨੂੰ?
ਇਹਨੂੰ 15 ਦਿਨ ਹੋ ਗਏ ਜੀ ਸਹੀ।
15 ਕੁ ਦਿਨਾਂ ਦੀ ਇਹ ਵੀ ਸੂਈ ਆ।
ਹਾਂਜੀ।
ਤੇ ਦੁੱਧ ਦੇ ਥੱਲੇ 16 ਕਿ 17?
ਸਾਰਾ।
17 ਕਿੱਲੋ ਕੰਡੇ ਵਾਲਾ ਜੀ।
17 ਕਿੱਲੋ। ਲਿਆਓ ਜੀ, ਕੱਢ ਕੇ ਦਿਖਾਈਏ, ਤੋਰਦੇ ਆ ਜੀ।
ਹਾਂਜੀ।
17 ਕਿੱਲੋ ਦੋਸਤੋ ਦੁੱਧ। ਇਹ ਤੀਜੇ ਨੰਬਰ ਤੇ ਝੋਟੀ ਆਪਾਂ ਦਿਖਾ ਰਹੇ ਆ ਤੁਹਾਨੂੰ, ਦੂਜਾ ਸੂਆ ਤੇ ਮਗਰ ਇਹਦੇ ਮੇਲ ਕਾਫ ਆ ਕੱਟਾ, ਠੀਕ ਹੈ ਜੀ। 15 ਕੁ ਦਿਨਾਂ ਦੀ ਇਹ ਵੀ ਝੋਟੀ ਸੂਈ ਆ। ਸੋ ਬਾਕੀ ਮੇਰਾ ਵੀਰ ਕਈ ਵਾਰ ਸਫਰ ਦਾ ਦੂਰ ਦਰਾਜ ਦਾ ਵੀ ਹੋ ਜਾਂਦਾ, ਪਹਿਲਾਂ ਵੀ ਆਪਾਂ ਡਿਸਕਸ ਕੀਤਾ। ਇੱਥੇ ਆ ਕੇ ਮੇਰਾ ਵੀਰ ਕੋਈ ਦੋ ਟਾਈਮ ਚੋਲੇ, ਚਾਹੇ ਕੋਈ ਚਾਰ ਟਾਈਮ ਚੋਲੇ, ਠੀਕ ਹੈ ਜੀ। ਉਹ ਤੁਸੀਂ ਜਿੰਨਾ ਦੁੱਧ ਦੱਸਿਆ ਜਾਂਦਾ ਉਹਨੂੰ ਵੈਰੀਫਾਈ ਕਰ ਲਿਓ, ਠੀਕ ਹੈ ਜੀ। ਜੇ 17 ਲੀਟਰ ਗਿਆ ਤਾਂ 17 ਲੀਟਰ ਚੋ ਕੇ ਆਪਣੀ ਤਸੱਲੀ ਕਰੋ, ਠੀਕ ਆ।
ਬਾਕੀ ਫੇਰ ਆਪਸੀ ਥਾਂ ਤਾਂ ਦੋਸਤੋ ਸਾਰੀਆਂ ਝੋਟੀਆਂ ਦਾ ਚੰਗਾ ਹੈ, ਠੀਕ ਹੈ ਜੀ। ਵੰਡ ਵੁੰਡ ਬਹੁਤ ਜ਼ਿਆਦਾ ਚੰਗੀ ਆ।
ਘੁਮਾ ਦੇ ਫਿਰ।
ਚੰਗੇ ਸੋਹਣੇ ਹਾਈਟ ਲੈਂਥ ਦੇ ਵਿੱਚ ਆ। ਹਾਂ, ਘੁਮਾ ਦਿਓ ਤੁਸੀਂ। ਹਾਂ, ਬਿਲਕੁਲ ਛੋਟੀ ਸਿੰਗੀ ਆ, ਬਰੀਕ ਸਿੰਗੀ, ਛੋਟੀ ਸਿੰਗੀ ਆ ਤੇ ਜੈਡ ਬਲੈਕ ਦੇ ਵਿੱਚ ਹੀ ਆ ਜਾਂਦੀ ਹੈ। ਓਵਰਆਲ ਵੈਸੇ ਸਾਰੀ ਬਲੈਕ ਹੈ, ਠੀਕ ਹੈ। ਥੋੜੇ ਜਿਹੇ ਜਿਹੜੇ ਮਗਰ ਬਾਹਰ ਬਾਹਰ ਉੱਤੇ ਥੋੜੇ ਬਹੁਤੇ ਜਿਹੜੇ ਵਾਈਟ ਹੋਣਗੇ, ਬਾਕੀ ਓਵਰਆਲ ਸਾਰੀ ਬਲੈਕ ਤੇ ਸੋਹਣੀ ਕੱਦ ਕੱਦ ਪਰ ਬਹੁਤ ਸੋਹਣਾ। ਠੀਕ ਹੈ ਜੀ। ਸੋ 17 ਲੀਟਰ ਦੋਸਤਾਂ ਦੇ ਥੱਲੇ ਬਿਲਕੁਲ ਗਿਣਤੀ ਮਿਣਤੀ ਵਾਲਾ ਜਿਹੜਾ ਦੁੱਧ 17 ਲੀਟਰ ਆ, ਤੇ ਉਹ ਜਿੱਦਾਂ ਮਰਜ਼ੀ ਮੇਰਾ ਵੀਰ ਕੋਲ ਤਸੱਲੀ ਕਰ ਸਕਦਾ। ਬਹੁਤ ਖੂਬਸੂਰਤ, ਚੰਗੀ ਸੋਹਣੀ ਦੇਖ ਦਿਖਾਲਾ ਬਹੁਤ ਜ਼ਿਆਦਾ ਵਧੀਆ ਤੇ ਮੁੱਲ ਜਿਹੜਾ ਇਹਦਾ ਵੀ ਫੋਨ ਤੇ ਆ, ਠੀਕ ਆ।
ਕਿੱਥੇ ਆ?
ਤੇ ਇਸ ਤੋਂ ਬਾਅਦ ਹਰਮਨ ਵੀਰ, ਇੱਕ ਆਪਣੇ ਕੋਲ ਲੋਹੀ ਦੇ ਵਿੱਚ ਆ ਗਈ ਆ ਝੋਟੀ।
ਹਾਂਜੀ ਹਾਂਜੀ।
ਇਹਦਾ ਕੀ ਵੇਰਵਾ ਵੀਰ?
ਇਹਦਾ ਸੂਆ ਦੂਜਾ ਜੀ, 18 ਕਿੱਲੋ ਕੰਡੇ ਵਾਲਾ ਦੁੱਧ ਤਿਆਰ ਆ, ਮਗਰ ਇਹਦੇ ਕੱਟੀ ਹੈ ਜੀ।
ਹਾਂਜੀ, 18 ਕਿੱਲੋ ਹਾਜ਼ਰ ਦੁੱਧ ਆ, ਮਗਰ ਕੱਟੀ ਆ।
ਬਿਲਕੁਲ ਜੀ।
ਇਹ ਕਿੰਨੇ ਦਿਨਾਂ ਦੀ ਸੂਈ ਆ?
ਇਹ ਤਾਂ ਤਾਜ਼ੀ ਹੈ ਜੀ ਮੱਝ ਇਹ ਹਫਤੇ ਦੀ ਆ, ਨਾੜੂ ਲੱਥਾ ਨਾਲੋਂ।
6-7 ਦਿਨਾਂ ਦੀ।
6-7 ਦਿਨਾਂ ਦੀ, ਹਫਤੇ ਦੇ ਅੰਦਰ ਹੀ ਆ।
ਠੀਕ ਆ, 7 ਦਿਨਾਂ ਦੇ।
ਨਾੜੂ ਨਾਲੋਂ ਟੁੱਟਾ ਹੀ ਹੈ ਜੀ।
ਠੀਕ ਆ।
ਹਾਂਜੀ ਹਾਂਜੀ।
ਤਾਂ ਦੋਸਤੋ ਨਾੜੂ ਅੱਜ ਹੀ ਭਲਕ ਜਿਹੜਾ ਟੁੱਟਾ ਵੀਰਾਂ ਦਾ, ਬਾਕੀ ਕੱਟੀ ਮਗਰ ਤੇ ਲੋਹੀ ਨਸਲ ਬਰੀਡ ਦੇ ਵਿੱਚ ਇਹ ਆਪ ਆ, ਠੀਕ ਆ। ਝੋਟੀ ਦੂਜਾ ਸੂਆ, ਸੋ 18 ਲੀਟਰ ਦੁੱਧ ਮਿਣਤੀ ਵਾਲਾ ਇਸ ਝੋਟੀ ਦੇ ਥੱਲੇ ਹਾਜ਼ਰ ਤੇ ਚੰਗੀ ਸੋਹਣੀ ਪਿੱਠ ਪੁੜੇ ਦੀ ਆ।
ਦੂਜੀ।
ਬਾਕੀ ਇੱਕ ਤੀਰ ਕਮਾਨ ਦੀ ਸ਼ੇਪ ਵਰਗਾ ਹਵਾਨਾ ਚੱਡਾ, ਬਿਲਕੁਲ ਧੁੰਨ ਤੋਂ ਲੈ ਕੇ ਤੇ ਸੂ ਨਾਲ ਜਿਹੜਾ ਲੇਵਾ ਟੱਚ ਕਰਦਾ ਪਿਆ, ਠੀਕ ਆ ਜੀ। ਤੇ ਹੈ ਬਿਲਕੁਲ ਬਲੈਕ ਆ, ਲੋਹੀ ਨਸਲ ਦੇ ਵਿੱਚ ਆ ਤੇ ਬਾਕੀ ਥਣ ਲੇਵੇ ਦੀ ਸਾਫ ਸੁਥਰੀ ਆ। ਬਾਕੀ ਬਣਤਰ ਬੁੰਤਰ ਬੜੀ ਚੰਗੀ ਆ ਝੋਟੀ ਦੀ।
ਬਹੁਤ ਜ਼ਿਆਦਾ ਜੀ।
ਬਹੁਤ ਜ਼ਿਆਦੀ ਸਾਫ ਚੋਣ ਦੀ ਏਡੀ ਆ, ਛੱਡ ਹੀ ਗੱਲ ਦੋ।
ਅੱਛਾ ਜੀ, ਠੀਕ ਆ।
ਖੋਲ ਮੱਝ।
ਵਰਦੀ ਬੁਰਦੀ ਜਿਵੇਂ ਉਹ ਕਹਿ ਦਈਏ ਨਾ ਵੀ ਉਹ ਮੋਗਾ ਹੀ ਹੈ ਨਾ।
ਮੈਂ ਨਾ ਵੀ ਮੋਗਾ ਹੀ।
ਠੀਕ ਹੈ ਜੀ।
ਹਾਂ।
ਲਓ ਦੋਸਤੋ, ਝੋਟੀ ਬਹੁਤ ਖੂਬਸੂਰਤ ਆ। ਸੋ ਕਾਫੀ ਵੀਰਾਂ ਦਾ ਸ਼ੌਂਕ ਹੁੰਦਾ ਹੈ ਮੁਰ੍ਹਾ ਬਰੀਡ ਦੀਆਂ ਝੋਟੀਆਂ ਖਰੀਦਣ ਦਾ, ਨੀਲੀ ਰਾਵੀ, ਤੇ ਇਹ ਵੀ ਇੱਕ ਦੋਸਤੋ ਆਪਦੇ ਆਪ ਦੇ ਵਿੱਚ ਨਸਲ ਬਰੀਡ ਆ, ਠੀਕ ਆ ਜੀ। ਲੋਹੀ ਆਹ ਦੇਖੋ ਜੀ। ਸੋ ਢਾਂਚੇ ਢੂੰਚੇ ਦੀ ਤੁਸੀਂ ਆ ਕਰੋ ਚੈੱਕ, ਠੀਕ ਹੈ ਜੀ। ਚੌੜਾ ਪੁੱਠਾ ਪੱਠਾ ਤੇ ਬੈਕ ਸਾਈਡ ਤੋਂ ਹਵਾਨੇ ਚੱਡੇ ਦੀ ਬੜੀ ਸਾਫ ਸੁਥਰੀ ਤੇ ਲੰਬਾ ਥਣ, ਤੇ ਸਭ ਕਬੂਤਰਾਂ ਜਿਹੜੀਆਂ ਬਹੁਤ ਸੋਹਣੀਆਂ ਆਪੀ ਤਰ੍ਹਾਂ ਦੀਆਂ।
ਲੈ ਚੱਲ।
ਸੋ 18 ਲੀਟਰ ਇਸ ਵਕਤ ਜਿਹੜਾ ਕਿ ਦੁੱਧ ਹਾਜ਼ਰ, ਠੀਕ ਹੈ।
ਲੈ ਆ। ਹੌਲੀ ਹੌਲੀ ਗਾੜੀ ਲੈ ਜਾਂਦਾ ਡੱਕ ਕੇ।
ਹਫ਼ਤੇ ਤੋਂ ਹਜੇ ਕਰਮਾਂ ਵਾਲੀ ਬਿਲਕੁਲ ਅੰਦਰ ਬਾਹਰ ਹੀ ਚੱਲਣ ਡਈ ਆ।
ਦੋਸਤੋ, ਆਪਾਂ ਬਹੁਤ ਜ਼ਿਆਦਾ ਝੋਟੀ ਹੈ, ਠੀਕ ਹੈ ਜੀ, ਸੁੰਦਰਤਾ ਬਹੁਤ ਜ਼ਿਆਦੀ ਆ, ਉਹ ਵੀ ਆਪਣੀ ਥਾਂ ਤੇ ਆ, ਬਾਕੀ ਚੰਗੀ ਮਿਲਕਿੰਗ ਵਾਲੀ ਆ, ਠੀਕ ਹੈ ਜੀ। ਹਰ ਇੱਕ ਪਾਸੇ ਦੀ ਕਰਮਾਂ ਵਾਲੀ ਖਰੀ ਆ, ਠੀਕ ਆ ਜੀ। ਸੁੰਦਰਤਾ ਵਾਲੇ ਪਾਸਿਓਂ ਵੀ, ਦੁੱਧ ਵਾਲੇ ਪਾਸਿਓਂ ਵੀ ਬੜੀ ਖਰੀ ਆ, ਠੀਕ ਆ। ਤੇ ਚੋਣ ਚਾਣ ਵੀਰ ਹਰਮਨ ਦੱਸ ਦਈਏ ਆਪਣੇ ਭੈਣ ਭਰਾਵਾਂ ਨੂੰ, ਵੈਸੇ ਜੇ ਨਿਚੋੜ ਕੱਢ ਦਈਏ, ਜਿੰਨੀਆਂ ਝੋਟੀਆਂ ਦਿਖਾਈਆਂ, ਚਵਾਈ ਦੀਆਂ ਪੋਲੀਆਂ ਨੇ, ਧਾਰਾਂ ਧੁਰਾਂ ਦੀਆਂ ਬਰਾਬਰ ਨੇ।
ਹਾਂਜੀ।
ਕਿਸੇ ਵੀਰ ਨੇ ਦੂਰੋਂ ਨੇੜੇ ਆਉਣਾ, ਇੱਥੇ ਆਣ ਕੇ ਕਿਤੇ ਇਹ ਤੇ ਨਹੀਂ ਵੀ ਕਿਰਾਇਆ ਭਾੜਾ ਕਿਸੇ ਵੀਰ ਦਾ ਵਿਅਰਥ ਜਾਵੇ।
ਇੱਕ ਧਾਰ ਦਾ ਵੀ ਨਹੀਂ ਫਰਕ।
ਠੀਕ ਹੈ ਜੀ।
ਚੋਣ ਇੱਕ ਨੰਬਰ ਆ ਜੀ, ਮੱਝਾਂ ਸਾਰੀਆਂ ਪੋਲੀਆਂ ਐਨ ਰੂੰ ਵਰਗੀਆਂ।
ਕਿਉਂਕਿ ਤੁਸੀਂ ਚਵਾਈਆਂ ਮੋਸਟਲੀ ਚਲੋ ਭਾਵੇਂ ਦੋ ਚਾਰ ਡੰਗ ਹੀ ਕੀਤੀਆਂ ਹੋਣ ਭਾਵੇਂ।
ਭਾਵੇਂ ਕੋਈ ਜਨਾਨੀ ਕਿਸੇ ਦਾ ਵੀ ਜਵਾਕ ਬੱਚਾ ਚੋਈ ਜਾਵੇ ਜੀ, ਨਾ ਕੋਈ ਭੂਰ ਛੱਟਾ ਹੀ ਹੋਊਗਾ ਜੀ।
ਠੀਕ, ਠੀਕ ਆ।
ਹਾਂਜੀ।
ਤੇ ਮੁੱਲ ਵੈਸੇ ਸਾਰੇ ਐਨੀਮਲ ਦਾ ਆਪਣੇ ਅੱਜ ਫੋਨ ਤੇ ਹੀ ਹੈ ਫਿਰ?
ਹਾਂਜੀ ਹਾਂਜੀ।
ਠੀਕ ਹੈ ਭਰਾ। ਲਓ ਵੀ ਦੋਸਤੋ, ਅੱਜ ਜਿੰਨੇ ਵੀ ਆਪਾਂ ਤੁਹਾਨੂੰ ਐਨੀਮਲ ਦਿਖਾਏ ਨੇ ਵੀਰ ਹਰਮਨ ਦੇ ਘਰੋਂ, ਇਸ ਫਾਰਮ ਤੋਂ, ਸਾਰੇ ਪਸ਼ੂਆਂ ਦਾ ਮੁੱਲ ਵੈਸੇ ਫੋਨ ਤੇ ਆ। ਪਹਿਲਾਂ ਵੀ ਵੀਡੀਓ ਕਾਫੀ ਪਾਈਆਂ ਨੇ, ਵਿੱਚ ਵਿਚਾਲੇ ਕਈ ਵਾਰ ਫੋਨ ਆਪਾਂ ਬਿਲਕੁਲ ਡਾਇਰੈਕਟ ਮੈਂਸ਼ਨ ਕਰ ਵੀ ਦਿੰਦੇ ਆ। ਬਾਕੀ ਚਲੋ ਅੱਗੇ ਓਨਰ ਦੀ, ਮਾਲਕ ਦੀ ਆਪਣੀ ਮਰਜ਼ੀ ਹੁੰਦੀ ਆ, ਠੀਕ ਆ ਜੀ। ਸੋ ਜਿਹੜਾ ਨਗ ਕਿਸੇ ਭੈਣ ਭਰਾ ਨੂੰ ਪਸੰਦ ਆਉਂਦਾ, ਉਹ ਤੁਸੀਂ ਕੰਟੈਕਟ ਕਰ ਲਿਓ। ਵੈਸੇ ਡਿਟੇਲ ਆਪਾਂ ਤੁਹਾਨੂੰ ਦੇਤੀ ਆ, ਕੱਲਾ ਤੁਸੀਂ ਜਿਹੜਾ ਮੁੱਲ ਪੁੱਛ ਲਿਓ, ਠੀਕ ਆ ਜੀ। ਜਿੱਥੇ ਵੀ ਤੁਹਾਡੀ ਤਾਲਮੇਲ ਬਹਿੰਦਾ, ਜਿੱਥੇ ਤੈਅ ਬਹਿੰਦੀ ਆ, ਤੇ ਤੁਸੀਂ ਆਪਣੀ ਬਿਠਾ ਸਕਦੇ ਹੋ, ਠੀਕ ਆ। ਇਹ ਅੱਜ ਟੋਟਲ ਪੰਜ ਹੀ ਐਨੀਮਲ ਸੀਗੇ, ਜਿਨ੍ਹਾਂ ਦੇ ਵਿੱਚੋਂ ਪੰਜ ਚਾਰ ਮੱਝਾਂ ਝੋਟੀਆਂ ਤੁਹਾਨੂੰ ਦਿਖਾਤੀਆਂ ਨੇ। ਇੱਕ ਵਹਿੜ ਤੁਹਾਨੂੰ ਦਿਖਾਈ ਹੈ ਗੱਭਣ ਤਿਆਰੀ ਵਾਲੀ। ਹਰਮਨ ਵੀਰ, ਹੋਰ ਕੋਈ ਗੱਲਬਾਤ?
ਠੀਕ ਠਾਕ, ਵਧੀਆ ਵੀਰ ਜੀ। ਹੁਣ ਮਿਲਦੇ ਰਹਿਣਾ ਆਪਾਂ ਸਾਰਾ ਸਿਆਲ ਦੇ ਗੱਲਾਂ ਬਾਤਾਂ ਹੀ ਕਰਦੇ ਰਹਿਣਾ।
ਠੀਕ ਹੈ, ਇੱਕ ਨੰਬਰ ਕਰ ਦਈਏ ਸਾਂਝੇ ਆਪਣੇ।
9855512009 ਜੀ।
ਠੀਕ ਹੈ ਜੀ।
ਹਾਂਜੀ।
ਓਕੇ ਜੀ। ਲਓ ਦੋਸਤੋ, ਇਹ ਨੰਬਰ ਵੀਰ ਹਰਮਨ ਦੇ ਬਿਲਕੁਲ ਸਕਰੀਨ ਦੇ ਥੱਲੇ ਚੱਲਣਗੇ। ਸੋ ਪਸ਼ੂ ਆਉਂਦੇ ਰਹਿੰਦੇ ਆ ਵੱਡੀ ਗਿਣਤੀ ਦੇ ਵਿੱਚ, ਕੋਈ 5-7 ਨਗ ਜਿਹੜੇ ਅਵੇਲੇਬਲ ਹੁੰਦੇ ਆ ਇਸ ਫਾਰਮ ਤੇ। ਬਾਕੀ ਆਓ ਇੱਥੇ ਆਣ ਕੇ ਆਪਣੀ ਨਰਖ ਪਰਖ ਤਸੱਲੀ ਕਰ ਸਕਦੇ ਹੋ ਤੁਸੀਂ। ਤੇ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।